ਇਹ ਹੁਣ ਇਹ ਜੀ ਗੱਲ ਹੋਈ, ਤੁਹਾਡੇ ਤਾਂ ਹੈਗਾ ਹੀ ਹੈਗਾ, ਤੁਹਾਡਾ ਪਰਚਾ ਕੈਂਸਲ ਹੋ ਜਾਊਗਾ ਜੇ ਅਗਲਾ ਵੀ ਤੋੜਦਾ ਹੋਊ ਤੇ ਪਰਚਾ ਤੋਂ ਸਿੱਧੇ ਹਾਈ ਕੋਰਟ ਨੂੰ ਭੱਜ ਜਾਓ, ਨਾਲ ਮੇਰੀ ਜਾਂਚ ਹੋਣੀ ਪਰਚਾ ਕੈਂਸਲ।
ਆਪਣੇ ਸਾਰੇ ਮਿੱਠੀਆਂ ਗੋਲੀਆਂ ਪਏ ਹੋਏ ਜੀਆਂ ਦੇ ਇਹ ਥੋੜੀ ਆ। ਮਿੱਠੀਆਂ ਗੋਲੀਆਂ ਮਿੱਠੀਆਂ ਗੋਲੀਆਂ ਪਾਈ ਜਾਂਦੇ ਆ। ਸੱਚੀ ਚੱਲੋ ਬਸ ਸਾਈਡ ਹੋ ਚੱਲੋ।
ਸਾਡੇ ਬੰਦੇ ਮਰੇ ਆ, ਅਸੀਂ ਬਹਿਣਾ ਦੇਣਾ ਪੈਂਦੇ ਇਹਨਾਂ ਦੇ ਮਦਦ।
ਕੋਈ ਨਹੀਂ, ਅਸੀਂ ਵੀ ਮਦਦ ਕਰਨੀ ਆਏ ਆ।
ਫੋਟੋ ਨਾ ਕੋਈ ਸਾਰੇ ਲਾਈ ਜਾਂਦੇ ਆ। ਇੱਕ ਮਿੰਟ
ਆ ਚੱਕੋ ਨਾ, ਰੋਕੋ, ਉਹ ਰੋਕੋ।
ਬੜੀ ਕੱਲ ਐਕਸੀਡੈਂਟ ਹੋਇਆ, ਕੌਣ ਕੌਣ ਸੀ, ਕਿੱਥੇ ਚੱਲੇ, ਕੀ ਕਾਰਨ ਕੀ ਬਣਿਆ?
ਅੰਕਲ ਜੀ, ਮੇਰੇ ਮੰਮੀ ਡੈਡੀ ਤੇ ਮੇਰੀ ਤਾਏ ਦੀ ਕੁੜੀ ਸੀ। ਉਹ ਸਟ੍ਰਾਬੇਰੀ ਤੋੜਨ ਚੱਲੇ ਸੀਗੇ, ਉੱਥੇ ਕੰਮ ਤੇ ਦਿਹਾੜੀ ਲੱਗੇ ਹੋਏ ਸੀਗੇ। ਉਹ ਵੇਟ ਕਰਦੇ ਪਏ ਸੀ ਆਪਦੇ ਨਾਲ ਦਿਆਂ ਦੀ, ਰਸਤੇ 'ਚ ਖੜ੍ਹੇ ਸੀ, ਥੋੜ੍ਹੀ ਦੂਰ ਹੀ ਉਹਨਾਂ ਦਾ ਫਾਰਮ ਸੀਗਾ, ਉੱਥੇ ਖੜ੍ਹੇ ਸੀਗੇ। ਉਹ ਫਿਰ ਪਿੱਛੇ ਦੇ ਦੇਖਦੇ ਪਏ ਸੀਗੇ ਅਤੇ ਉਹਨਾਂ ਦੇ ਅੱਗੋਂ ਗੱਡੀ ਵਿੱਚ ਆ ਕੇ ਮਾਰੀ ਅਤੇ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਨਾ ਹਜੇ ਤੱਕ ਇਹਨਾਂ ਨੇ ਕੋਈ ਵੀ ਬੰਦਾ ਫੜਿਆ ਆ। ਇਹਨਾਂ ਨੇ ਗੱਡੀ ਵੀ ਇੱਥੇ ਰੱਖੀ ਪਈ ਆ, ਪਰ ਇਹਨਾਂ ਨੇ ਕੋਈ ਹਜੇ ਕਾਰਵਾਈ ਨਹੀਂ ਕੀਤੀ। ਇਹ ਉੱਥੇ ਜਾ ਜੀ, ਦੋ ਜਣਿਆਂ ਦੀ ਮੌਤ ਹੋ ਗਈ ਹੈ, ਇੱਕ ਤਾਂ ਮੇਰੀ ਤਾਏ ਦੀ ਕੁੜੀ ਦੀ, ਇੱਕ ਮੇਰੀ ਮੰਮੀ ਦੀ।
ਕਿੰਨਿਆਂ ਦੀ ਹੋਈ ਕੱਲ੍ਹ? ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਨੂੰ ਇਨਸਾਫ ਚਾਹੀਦਾ ਜੀ, ਬਸ ਹੋਰ ਕੁਛ ਨਹੀਂ ਚਾਹੀਦਾ ਸਾਨੂੰ। ਜੋ ਸਾਡੇ ਨਾਲ ਹੋਇਆ, ਸਾਨੂੰ ਇਨਸਾਫ ਚਾਹੀਦਾ।
ਸਰ, ਐਕਸੀਡੈਂਟ ਹੋਇਆ, ਕੀ ਇਹ ਮਾਮਲਾ ਥੋੜਾ ਜਿਹਾ?
ਹਾਂਜੀ, ਕੱਲ੍ਹ ਸਾਨੂੰ ਸਿਵਲ ਆਪਣੇ ਮੈਡੀਸਿਟੀ ਹਸਪੀਟਲ ਤੋਂ ਇਤਲਾਹ ਮਿਲੀ ਸੀਗੀ ਵੀ ਲਖਵੀਰ ਕੌਰ ਉਮਰ ਇੱਕੀ ਸਾਲ ਤੇ ਇਹਦੇ ਗੁਆਂਢੀ ਸੀ ਚਾਚਾ ਚਾਚੀ ਭਗਵਾਨ ਸਿੰਘ ਤੇ ਅਮਰਜੀਤ ਕੌਰ, ਜਿਹੜੇ ਆਪਣੇ ਬੁੱਗੀਪੁਰਾ ਚੌਂਕ ਤੋਂ ਅੰਮ੍ਰਿਤਸਰ ਰੋਡ ਜਾਂਦਿਆਂ ਨੂੰ ਸਾਈਡ ਤੇ ਆਪਣੇ ਮੋਟਰਸਾਈਕਲ ਲਾ ਕੇ ਉੱਥੇ ਸਟ੍ਰਾਬੇਰੀ ਬੇਰੀ ਤੋੜਨ ਗਏ ਸੀ, ਖੜ੍ਹੇ ਸੀਗੇ ਤੇ ਇੱਕ ਗੱਡੀ ਆਈ, ਕਾਰ ਆਈ ਟਵੰਟੀ ਅੰਮ੍ਰਿਤਸਰ ਰੋਡ ਵੱਲੋਂ, ਉਹਦੇ ਡਰਾਈਵਰ ਨੇ ਜਿਹੜਾ ਗੱਡੀ ਇਹਨਾਂ ਦੇ ਵਿੱਚ ਲਿਆ ਕੇ ਮਾਰੀ ਸਾਈਡ ਤੇ ਖੜ੍ਹਿਆਂ ਦੇ, ਜਿੱਥੇ ਦੋਵੇਂ ਆਪਣਾ ਭਗਵਾਨ ਸਿੰਘ ਤੇ ਅਮਰਜੀਤ ਕੌਰ ਦੇ ਸੱਟਾਂ ਲੱਗੀਆਂ ਕਾਫੀ ਤੇ ਜਿਹੜੀ ਲਖਵੀਰ ਕੌਰ ਸੀਗੀ ਇਹਦੀ ਉੱਥੇ ਜਿਹੜੀ ਮੌਤ ਹੋ ਗਈ। ਉਹਦੇ ਸੰਬੰਧ 'ਚ ਅਸੀਂ ਜਿਹੜਾ ਮੁਕੱਦਮਾ ਜਿਹੜਾ ਰਜਿਸਟਰਡ ਕੀਤਾ, ਇਹ ਸੁਖਵੀਰ ਸਿੰਘ ਆ ਆਪਣੇ ਕੁਲੀ ਪਿੰਡ ਤੋਂ। ਬੜੇ
ਪਤਾ ਲੱਗਿਆ ਦੂਜੀ ਔਰਤ ਦੀ ਵੀ ਜਿਹੜੀ ਮੌਤ?
ਹਾਂਜੀ, ਜਿਹੜੀ ਅਮਰਜੀਤ ਕੌਰ ਸੀਗੀ ਜੀ, ਉਹਨੂੰ ਮੈਡੀਸਿਟੀ ਤੋਂ ਰੈਫਰ ਕੀਤਾ ਸੀਗਾ ਬਠਿੰਡੇ ਦਾ, ਤੇ ਜਿਹਦੀ ਰਸਤੇ ਦੇ ਵਿੱਚ ਰਾਤ ਪਤਾ ਲੱਗਾ ਵੀ ਮੌਤ ਹੋ ਗਈ ਆ, ਤੇ ਜਿਹੜੀ ਅਗਲੀ ਜਿਹੜੀ ਹੁਣ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਅਮ ਕਿੰਨੇ ਕੁੱਲ ਕਿੰਨਿਆਂ ਦੀ ਮੌਤ ਹੋਈ ਸਰ, ਕਿੰਨੇ ਜਾ ਕੇ?
ਦੋ ਜਾਣਿਆਂ ਦੀ ਮੌਤ ਹੋ ਗਈ ਜੀ, ਲਖਵੀਰ ਕੌਰ ਦੀ ਤੇ ਅਮਰਜੀਤ ਕੌਰ ਦੀ, ਤੇ ਜਿਹੜਾ ਭਗਵਾਨ ਸਿੰਘ ਆ ਉਹ ਬਠਿੰਡੇ ਦਾਖਲ ਆ ਏਮਜ ਹਸਪੀਟਲ ਦੇ ਵਿੱਚ।